ਤੁਸੀਂ ਜੁੜ ਚੁ- ਚੁੱਕੇ ਜੇ Subeg Singh ਦੇ ਚੈਨਲ ਦੇ ਨਾਲ, Subeg Singh ਚਾਰ ਸੌ ਅਠੱਤੀ। ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਮੇਰਾ ਵੀਰ ਪ੍ਰੇਮ ਸਿੰਘ। ਕਮਾਦ ਦੀ ਕਟਾਈ ਹੋ ਰਹੀ ਹੈ। ਤੁਹਾਨੂੰ ਪਤਾ ਵੀ ਖੰਡ ਦੇ ਵਿੱਚ ਮਿਲਾਵਟ ਬੜੀ ਆ, ਬਹੁਤ ਆ ਰਹੀ ਹੈ, ਪਰ ਇਹ ਮੇਰਾ ਵੀਰ ਪ੍ਰੇਮ ਸਿੰਘ ਹਰ ਵਾਰੀ ਆਪਣਾ ਕਮਾਦ ਲਾ ਕੇ ਆਪਣੇ ਘਰ ਦਾ ਗੁੜ, ਹਲਦੀ ਸਭ ਕੁਝ ਤਿਆਰ ਕਰਦਾ। ਮਤਲਬ ਲਸਣ, ਅਦਰਕ, ਗੰਢੇ। ਇਹ ਜ਼ਮੀਨ ਤੇ ਇਹਦੇ ਕੋਲ ਦੋ ਕੁ ਕਿੱਲੇ ਆ, ਪਰ ਇਹ ਸਾਰੀਆਂ ਚੀਜ਼ਾਂ ਆਪਣੀਆਂ ਘਰ ਤਿਆਰ ਕਰਦਾ। ਸਾਰੇ ਕਿਸਾਨਾਂ ਨੂੰ ਚਾਹੀਦਾ ਕਿ ਆਪਣੀਆਂ ਜਿੰਨਾ ਭਾਵੇਂ ਥੋੜੀ ਜ਼ਮੀਨ ਆ ਜਿਹਦੀ ਕੋਲ ਵੀ, ਆਪਣੀਆਂ ਘਰ ਕੀਤੀਆਂ ਤਿਆਰ ਕੀਤੀਆਂ ਚੀਜ਼ਾਂ ਨੂੰ ਜ਼ਿਆਦਾ ਵਰਤੋਂ ਲਿਆਂਦਾ ਜਾਵੇ। ਜਿਵੇਂ ਦਾਲਾਂ, ਉਹ ਵੀ ਉਗਾਈਆਂ ਜਾਣ ਗੁਜ਼ਾਰੇ ਜੋਗੀਆਂ। ਜਿਹੜੀਆਂ ਅਸੀਂ ਸਬਸਟੀਚਿਊਟ ਜਾਂ ਲੈਂਦੇ ਆ ਸਪਰੇਅ ਹੋਈਆਂ ਚੀਜ਼ਾਂ ਬਾਜ਼ਾਰੋਂ ਨਾ ਲਈਆਂ ਜਾਣ, ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਲਗਾਈਆਂ ਜਾਣ। ਤੇ ਮੇਰਾ ਵੀਰ ਪ੍ਰੇਮ ਸਿੰਘ ਅੱਜ ਕਾ ਕਮਾਦ ਕੱਟਣ ਡਿਆ ਵਾ। ਹੁਣ ਗੰਨੇ ਉਹ ਕੁਛ ਲੱਦੇ ਹੋਏ ਆ, ਗੰਨੇ ਕੁਛ ਲੱਦੇ ਹੋਏ ਆ ਕੱਟ ਕੇ। ਤੇ ਜਿਸ ਦਿਨ ਜਿਸ ਦਿਨ ਅਸੀਂ ਵੇਲਣਾ ਲਾਵਾਂਗੇ, ਉਸ ਦਿਨ ਵੀ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ। ਬਾਕੀ ਪ੍ਰੇਮ ਸਿੰਘ ਵੀਰ ਕਮਾਦ ਡਿਆ ਵਾ ਛਿੱਲਣ, ਤੇ ਬਹੁਤ ਮਿਹਨਤੀ ਇਨਸਾਨ ਆ ਇਹ। ਬਹੁਤ ਮਤਲਬ ਘਰ ਇਹਨੇ ਆਪਣੇ ਡੰਗਰ ਵੀ ਰੱਖੇ ਆ, ਉਹਨਾਂ ਨੂੰ ਵੀ ਪੱਠੇ ਪਾਉਂਦਾ ਵਾ। ਚਾਰ ਪੰਜ ਮੱਝਾਂ ਵਾ ਜਿਨ੍ਹਾਂ ਦਾ ਦੁੱਧ ਵੇਚ ਕੇ ਵੀ ਗੁਜ਼ਾਰਾ ਕਰਦੇ। ਨਾਲ ਨਾਲ ਬੜਾ ਵਧੀਆ ਸਮਾਂ ਇਹਨਾਂ ਦਾ ਪਾਸ ਹੁੰਦਾ। ਦੋ ਬੇਟੇ ਇਹਨਾਂ ਦੇ ਚੰਗੇ ਆ ਵੀ ਬੱਚੇ ਆ। ਆ ਸਾਡੇ ਪਿੱਛੇ ਭੁਪਿੰਦਰ ਸਿੰਘ, ਇਹ ਵੀ ਕਿਸਾਨ ਆ। ਇਹਨਾਂ ਦੇ ਨਾਲ ਅੱਜ ਹੈਲਪ ਕਰਾਉਣ ਲਈ ਆਇਆ। ਇਹ ਇੱਕ ਦੂਜੇ ਦੀ ਹੈਲਪ ਕਰਾਉਂਦੇ ਰਹਿੰਦੇ ਆ। ਕਦੀ ਉਹਨੇ ਉਹਦੇ ਨਾਲ ਕੰਮ ਕਰਾਤਾ, ਉਹਦੇ ਨਾਲ। ਬੜੀ ਚੰਗੀ ਗੱਲ ਆ ਵੀ ਇਹਦੇ ਨਾਲ ਤਾਲਮੇਲ ਬਣਿਆ ਰਹਿੰਦਾ, ਭੈਣ ਭਰਾਵਾਂ ਦਾ ਪਿਆਰ ਵਧਿਆ ਰਹਿੰਦਾ। ਬਹੁਤ ਚੰਗੀ ਗੱਲ ਆ।
ਜੀ ਆਪਣੇ ਲੈ ਜਾਓ।
ਬਾਕੀ ਪ੍ਰੇਮ ਸਿੰਘ ਵੇਖੋ ਵੀ ਬਹੁਤ ਜ਼ਿਆਦਾ ਮਿਹਨਤੀ ਇਨਸਾਨ ਹੈ। ਠੀਕ ਹੈ। ਅੱਜ ਪ੍ਰੇਮ ਸਿੰਘ ਨੇ ਵੇਲਣਾ ਸ਼ੁਰੂ ਕੀਤਾ ਵਾ। ਫਿਰ ਉਹ ਕੱਢਣ ਡਏ ਆ, ਆ ਵੇਲਣਾ ਚੱਲਣ ਡਿਆ ਵਾ।
ਵੇਸਟਿੰਗ ਜਿਹੜੀ ਆ, ਵੇਸਟਿੰਗ ਪਰਲੇ ਪਾਸੇ ਆ। ਇਸ ਤੋਂ ਬਾਅਦ ਚ ਵੇਸਟਿੰਗ ਪਰਲੇ ਪਾਸੇ ਕੱਢਣ ਡਿਆ ਵਾ। ਰੌ ਡਿੱਗੀ ਭਰੀ ਹੋਈ ਆ ਰੌ ਦੀ। ਇਸ ਤੋਂ ਬਾਅਦ ਚ ਤੁਹਾਨੂੰ ਇਹ ਵਿਖਾਉਣੇ ਆ ਤੇ ਕੜਾਏ ਤੇ ਪੱਤ ਟਰੈਕਟਰ ਦੇ ਨਾਲ ਫਿੱਟ ਕੀਤਾ ਆ ਵੇਖਣਾ। ਬਹੁਤ ਵਧੀਆ ਉਪਰਾਲਾ ਵਾ। ਸਾਰੇ ਕਿਸਾਨ ਭਰਾਵਾਂ ਨੂੰ ਚਾਹੀਦਾ ਵੀ ਆਪਣਾ ਕਮਾਦ ਬੀਜ ਕੇ ਜਿਹੜੀ ਖੰਡ ਕੈਮੀਕਲ ਵਾਲੀ ਨਾ ਖਾਧੀ ਜਾਵੇ ਤੇ ਆਪਣਾ ਗੁੜ ਬੀਜੋ, ਭਾਵੇਂ ਇੱਕ ਕਨਾਲ ਹੀ ਬੀਜੋ। ਇੱਕ ਕਨਾਲ ਦੇ ਨਾਲ ਲਾ ਕੇ ਹੋਰ ਵੀ ਦੋ ਚੌ ਭਰਾਵਾਂ ਨੂੰ ਮੁੱਲ ਵੀ ਦੇ ਸਕਦੇ ਆ ਗੁੜ ਆਪਾਂ। ਉਹ ਸਾਰਿਆਂ ਨੂੰ ਬੇਨਤੀ ਹੈ। ਬਾਬਾ ਨਰੈਣ ਸਿੰਘ ਜੀ, ਇਹ ਪੱਤ ਪਾਈ ਹੋਈ ਆ ਤੇ ਪੁੱਠੇ ਵਾਲੇ ਖਾਣ ਡਈ ਆ।
ਡਾਕਟਰ ਜਬੇਗ। ਹਾਂ,
ਬਸ ਥੋੜੀ ਚਿਰ ਬਾਅਦ ਗੁੜ ਤਿਆਰ ਹੋ ਜਾਊਗਾ।
ਡਾਕਟਰ ਜਬੇਗ, ਕਿਉਂ ਨਹੀਂ ਤੇਰਾ ਵੇਲ ਇੱਧਰ ਮੇਰੇ ਨਾਲ ਗੱਲ ਨਹੀਂ ਸੁਣਦਾ।
ਕਿੰਨੇ ਮਿੰਟਾਂ ਦੀ? ਇਹ ਬਹੁਤ ਵਧੀਆ ਬੰਦੇ ਆ, ਤਜਰਬਾ ਬੜਾ ਇਹਨਾਂ ਨੂੰ ਬਾਬੇ ਨਰੈਣ ਸਿੰਘ ਨੂੰ, ਬਹੁਤ ਵਧੀਆ ਵਾ।
ਮੇਰੀ ਤਾਂ
ਤੇ ਆ ਪੱਤ ਵੇਖ ਲਓ ਤੁਹਾਡੇ ਸਾਹਮਣੇ ਪੁੱਠੇ ਬਾਲੇ ਖਾਣ ਡਈ ਆ। ਥੋੜੇ ਮਿੰਟਾਂ ਬਾਅਦ ਇਹ ਪੱਤ ਜਿਹੜੀ ਇਹ ਤਿਆਰ ਹੋ ਜਾਣੀ, ਗੁੜ ਤਿਆਰ ਹੋਣਾ ਸ਼ੁਰੂ ਹੋ ਗਿਆ ਵਾ। ਕਿੰਨੇ ਮਿੰਟਾਂ ਦੇ?
ਇਹ ਤੇ ਪਾ।
ਤੇ ਹੱਦ ਹੁੰਦੀ ਚੀਜ਼ ਇਹ ਤੋਂ ਜ਼ਿਆਦਾ।
ਉਹ ਲੈ ਆ ਗਿਆ ਵਾਂ।
ਆ ਗਿਆ ਲੈ।
ਮੈਂ ਤੇ ਦਵਾਈ ਘੱਟ ਕਰੋ। ਹੁਣ ਮੈਂ ਕੀ ਘੱਟ ਕਰਨਾ, ਘੱਟ ਤੇ ਕਰਤੀ ਛਿਆਂ ਦੀ ਕਰ ਦੇਣੀ ਚਾਚਾ।
ਚਾਰ ਥੋੜੇ ਹੋਣੇ ਆ, ਚਾਰ ਹੋਣੇ ਆ।
ਨਹੀਂ, ਛਿਆਂ ਦੀ ਕਰ ਦੇਣੀ ਆ।
ਨਹੀਂ, ਉਹ ਨਹੀਂ ਨਹੀਂ ਹਾਂ
ਇਹ ਸਾਡੇ ਭਾਊ ਜੀ ਅਮਰੀਕ ਸਿੰਘ
ਹਾਂ,
ਬਸ ਬਸ ਬਸ
ਅਮਰੀਕਾ ਵਾਲੇ।
ਅਮਰੀਕਾ ਤੋਂ ਆਏ ਆ।
ਹਾਂ,
ਬਸ।
ਗੁੜ ਬਣਾਉਣ ਵਾਸਤੇ ਆਏ, ਗੁੜ ਵਾਸਤੇ, ਗੁੜ ਵਾਸਤੇ ਸੱਦੇ, ਗੁੜ ਵਾਸਤੇ ਸੱਦੇ ਸੱਦੇ ਗਏ ਗੁੜ ਵਾਸਤੇ।
ਫੈਮਿਲੀ ਦਾ ਵਿਆਹ ਕੀਤਾ ਜੀ ਇਹਨਾਂ ਨੇ ਤੇ ਹੁਣ ਗੁੜ ਬਣਾਉਣ ਡਿਆ ਇੱਥੇ ਆਣ ਕੇ। ਲਿੱਸਾ ਨਹੀਂ ਛੱਡਿਆ ਇਹਨਾਂ ਨੇ ਆਪਣਾ। ਮਿੱਠਾ ਸੋਡਾ।
ਚੰਗਾ ਚੰਗਾ ਪਿਓ ਦਾ ਪੁੱਤ।
ਤੇ ਮੁੜ ਕੇ ਬਣ ਕੇ ਖਾਣਾ।
ਇਹ ਯਾਰ ਉਹਦੀ ਸ਼ੱਕਰ ਬਣਾ ਕੇ ਦਿੰਦਾ ਚਾਚੀ ਮੈਨੂੰ।
ਬਣ ਗਈ ਸ਼ੱਕਰ ਆਈ ਤੇ ਤੈਨੂੰ ਕਿਉਂ ਕਹਿਣ ਡਿਆ ਲਾ ਜਦੋਂ ਨਹੀਂ ਨਹੀਂ ਨਹੀਂ।
ਸ਼ੱਕਰ ਤੇ ਇਹਨੇ ਚੜ ਗਈ ਪੱਤ, ਮੈਂ ਵੇਖ ਕੇ ਤਾਂ ਤੁਹਾਨੂੰ ਦੱਸਾਂ, ਪੱਤ ਚੜ
ਹੂੰ
ਪੱਟ ਉਦੋਂ ਲਾਉਣ ਵਾਲੀ ਹੈ।
ਗਈ ਤੁਹਾਡੀ।
ਪੰਜ ਮਿੰਟ ਲੰਘਾ ਤੇ ਮੇਰੇ ਨੇ, ਆਂਦਾ ਨਹੀਂ ਨਹੀਂ ਚਾਚਾ ਨਹੀਂ ਬਣੀ।
ਪੰਜ ਦਸ ਮਿੰਟ ਪਹਿਲਾਂ ਲਾਉਣੀ ਸੀ ਪੱਤ।
ਮੈਂ ਕਿਹਾ ਚਾਚਾ
ਮੈਂ ਬਾਅਦ ਚ ਸੇਕ ਜ਼ਿਆਦਾ ਰੱਖਿਆ ਨਾ।
ਉਹ ਨਹੀਂ ਨਹੀਂ, ਕੋਈ ਨਹੀਂ, ਬਸ ਉਤਰ ਹੀ ਆ,
ਆਹ ਸੜਨ ਦਿਆ ਗੁੜ ਤੇ ਥੱਲੇ
ਚੱਲ ਰੱਖ ਦਿਓ।
ਚਲੋ ਚਲੋ, ਰੱਖ ਦੋ, ਰੱਖ ਦੋ, ਰੱਖ ਦੋ।
ਉਤਰ ਹੀ ਆ।
ਤੇ ਸੜਨ ਦਿਆ ਗੁੜ ਥੱਲੇ।
ਫੇਰ ਅੰਬਾ ਜਦੋਂ ਉੱਤੇ।
ਔਰ ਅੰਬ ਆਪਣੀ ਯਾਰ।
ਹੋਰ ਤੇ ਗੱਲ ਕੋਈ ਨਹੀਂ ਕਿ ਲਾ ਜੀ।
ਰੰਬਾ ਫੇਰ ਥੋੜਾ ਮੜਾ ਮਾਰਾ ਲਾ ਮੇਰੇ।
ਕੋਈ ਨਹੀਂ, ਸ਼ੱਕਰ ਬਣ ਜੂਗੀ, ਉੱਥੇ ਕੀ ਹੈ।